ਅੰਮ੍ਰਿਤਸਰ 'ਚ ਇੱਕ ਵਾਰ ਫਿਰ ਤੋਂ ਕ੍ਰਾਈਮ ਦੀਆਂ ਵਾਰਦਾਤਾਂ ਸਾਹਮਣੇ ਆਉਣ ਲੱਗੀਆਂ। ਜੀਆਂ ਦੱਸ ਦਈਏ ਕਿ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਜੁਝਾਰ ਐਵਨਿਊ ਦਾ ਹੈ, ਜਿੱਥੇ ਇੱਕ ਘਰ ਦੇ ਬਾਹਰ ਅਣਪਛਾਤੇ ਵਿਅਕਤੀਆਂ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਜਿੱਥੇ ਕਿ ਇੱਕ ਘਰ ਦੇ ਬਾਹਰ ਅਣਪਛਾਤੇ ਵਿਅਕਤੀਆਂ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਜੀ ਹਾਂ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਨਾਲ police ਫੋਰਸ ਲੱਗੀ ਹੋਈ ਹੈ। police ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਇੱਕ ਸੁਰਾਖ ਨੂੰ ਨਿਕਾਲਿਆ ਜਾ ਰਿਹਾ ਹੈ। ਮੌਕੇ ਦੇ ਉੱਤੇ ਦੱਸ ਦਈਏ ਕਿ ਨੌਂ ਤੋਂ ਦਸ ਗੋਲੀਆਂ ਚੱਲੀਆਂ ਨੇ। ਅਣਪਛਾਤੇ ਨੌਜਵਾਨ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਘਰ ਦੇ ਬਾਹਰ ਹੀ, ਘਰ ਦੇ ਉੱਪਰ ਹੀ ਆ ਕੇ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਮੌਕੇ ਦੇ ਉੱਤੇ police ਪਹੁੰਚੀ ਹੈ। police ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਏਰੀਏ ਨੂੰ ਸੀਲ ਕਰ ਦਿੱਤਾ ਹੈ। ਜੀ ਹਾਂ, ਤੁਸੀਂ ਤਸਵੀਰਾਂ ਵੇਖ ਸਕਦੇ ਹੋ, police ਵੱਲੋਂ ਉਹ ਪੂਰੇ ਏਰੀਏ ਨੂੰ ਬੰਦ ਕਰਕੇ ਰੱਖਿਆ ਹੈ ਤੇ police ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਮੌਕੇ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਘਰ ਦੀਆਂ ਤਸਵੀਰਾਂ ਨੇ, ਅ, ਜਿੱਥੇ ਕਿ ਗੋਲੀਆਂ ਦੇ ਨਿਸ਼ਾਨ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ firing ਕੀਤੀ ਗਈ ਹੈ। ਕੰਧਾਂ ਦੇ ਉੱਤੇ firing ਕੀਤੀ ਗਈ ਹੈ, ਘਰ ਦੇ ਉੱਤੇ firing ਕੀਤੀ ਗਈ ਹੈ। ਦੱਸ ਦਈਏ ਕਿ ਜਾਣਕਾਰੀ ਮੁਤਾਬਕ ਇਹ ਵੀ ਪਤਾ ਲੱਗਿਆ ਹੈ ਕਿ ਘਰ ਦੇ ਵਿੱਚ ਇੱਕ ਸਿਰਫ ਬਜ਼ੁਰਗ ਮਹਿਲਾ ਰਹਿ ਰਹੀ ਸੀ, ਤਾਂ ਉਸ ਦਾ ਜੋ ਪਰਿਵਾਰ ਸੀ ਉਹ ਵਿਦੇਸ਼ ਦੇ ਵਿੱਚ ਰਹਿੰਦਾ ਸੀ। ਘਰ ਦੇ ਵਿੱਚ ਕੋਈ ਨਹੀਂ ਸੀ, ਤਾਂ ਘਰ ਦੇ ਵਿੱਚ ਸਿਰਫ ਇੱਕ ਬਜ਼ੁਰਗ ਮਹਿਲਾ ਰਹਿੰਦੀ ਸੀ। ਖਾਸ ਆਸ-ਪਾਸ ਦੇ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਲੱਗਾ ਕਿ ਗਲੀ ਦੇ ਵਿੱਚ ਕੋਈ ਪਟਾਕੇ ਚਲਾ ਰਿਹਾ ਹੈ, ਪਰ ਬਾਅਦ ਚ ਵੇਖਿਆ ਗਿਆ ਤਾਂ ਉੱਪਰ ਅਣਪਛਾਤੇ ਨੌਜਵਾਨ ਜਿਹੜੇ ਦੋ ਨੇ, ਲਗਾਤਾਰ ਨੌਂ ਤੋਂ ਦਸ ਉਹਨਾਂ ਦੇ ਵੱਲੋਂ ਫਾਇਰ ਕੱਢੇ ਗਏ ਨੇ, ਗੋਲੀਆਂ ਚਲਾਈਆਂ ਗਈਆਂ ਨੇ ਕੋਠੀ ਦੇ ਉੱਪਰ। ਮੌਕੇ ਤੇ police ਪਹੁੰਚੀ ਤੇ police ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਜਲਦ ਹੀ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ, police ਦਾ ਕਹਿਣਾ ਹੈ। ਪਰ ਗੋਲੀ ਚਲਾਉਣ ਦਾ ਕੀ ਕਾਰਨ ਸੀ, ਕਿਸ ਕਰਕੇ ਇਹ ਨੌਜਵਾਨ ਗੋਲੀਆਂ ਚਲਾ ਰਹੇ ਸੀ? ਹਾਲਾਂਕਿ ਦੱਸ ਦਈਏ ਕਿ ਬਿਨਾਂ ਕਿਸੇ ਜਾਨੀ ਨੁਕਸਾਨ ਦੇ ਸਿਰਫ ਘਰ ਦੇ ਬਾਹਰ ਹੀ ਗੋਲੀਆਂ ਚੱਲੀਆਂ ਨੇ। ਸਿਰਫ ਇੱਕ ਡਰੋਨ ਦਾ ਕੰਮ ਸੀ ਜਾਂ ਅ, ਕਿਸੇ ਤਰ੍ਹਾਂ ਦਾ ਕੋਈ ਫਿਰੌਤੀ ਦਾ ਸੀ, ਫਿਲਹਾਲ ਕਿਸੇ ਵੀ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ। ਤਾਂ police ਤਫਤੀਸ਼ ਕਰ ਰਹੀ ਹੈ। ਤਾਂ ਸਵੇਲੇ ਦੀ ਬੇਹੱਦ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਰੂਮ ਤੇ ਇਤਲਾਹ ਮਿਲੀ ਸੀਗੀ ਕਿ ਸਵੇਰੇ ਜੁਝਾਰ ਸਿੰਘ ਐਵਨਿਊ ਗਲੀ ਨੰਬਰ ਇੱਕ ਦੇ ਵਿੱਚ ਜਿਹੜਾ ਹਾਊਸ ਨੰਬਰ ਛੱਬੀ ਦੇ ਬਾਹਰ ਕੋਈ firing ਇਨਸੀਡੈਂਟ ਹੋਇਆ, ਜੋ ਇਹਨਾਂ ਨੂੰ ਰਾਤ ਨਹੀਂ ਪਤਾ ਲੱਗਿਆ। ਮਾਤਾ ਜੀ ਇਕੱਲੇ ਘਰ ਦੇ ਵਿੱਚ ਸੀਗੇ। ਜਦੋਂ ਸਵੇਰੇ ਮੌਕੇ ਤੇ ਪਹੁੰਚੇ ਆ ਤੇ ਆਸ-ਪਾਸ ਦੇ ਜਿਹੜੇ ਆ ਟੈਕਨੀਕਲ ਐਵੀਡੈਂਸ ਤੇ ਜਿਹੜੀ ਆ ਹਿਊਮਨ ਇੰਟੈਲੀਜੈਂਸ ਤੋਂ ਜਿਹੜਾ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ
ਤੇ ਮੈਡਮ, ਕੈਮਰੇ ਦੇ ਵਿੱਚ ਕੀ ਦਿਖਾਈ ਦਿੱਤਾ ਜੀ?
ਆ। ਅ, ਮੌਕੇ ਦੀ ਜਿਹੜੀ ਹੈਗੀ ਹੈ ਕੋਈ ਸੀਸੀਟੀਵੀ ਫੁਟੇਜ ਜਿਹੜੀ ਅਵੇਲੇਬਲ ਨਹੀਂ ਹੈਗੀ, ਬਟ ਆਸ-ਪਾਸ ਦੇ ਸੀਸੀਟੀਵੀ ਚੈੱਕ ਕਰ ਰਹੇ ਹਾਂ ਤੇ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਜਿਹੜਾ ਦੁਬਾਰਾ ਬਰੀਫ ਕੀਤਾ ਜਾਏਗਾ।
ਕਿੰਨੇ ਨੌਜਵਾਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ ਜੀ?
ਕਿੰਨੇ
ਫਿਲਹਾਲ ਉਹ ਦੱਸਿਆ ਨਾ ਜੀ, ਮੌਕੇ ਦੀ ਕੋਈ ਸੀਸੀਟੀਵੀ ਐਸਾ ਸਾਹਮਣੇ ਆਈ ਨਹੀਂ ਹੈ। ਜੋ ਵੀ ਜਿਹੜੇ ਹਾਲਾਤ ਸਾਹਮਣੇ ਆਉਣਗੇ, ਤੁਹਾਨੂੰ ਦੁਬਾਰਾ ਜਿਹੜਾ ਬਰੀਫ ਕੀਤਾ।
ਮੈਡਮ, ਕਿੰਨੇ ਰਾਉਂਡ ਫਾਇਰ ਕੀਤੇ ਗਏ? ਕਿਉਂਕਿ ਵੀਹ ਤੋਂ ਵੱਧ ਨਿਸ਼ਾਨ ਨਜ਼ਰ ਆ ਰਹੇ ਨੇ।
ਅ, ਕਰੀ ਇੱਥੇ ਨੌ ਜਿਹੜੇ ਰੌਂਦ ਨੇ ਉਹ ਫਾਇਰ ਹੋਏ ਨੇ।
ਤੇ ਦੋ ਇਹ- ਇਹਨਾਂ ਦੀ ਫੈਮਿਲੀ ਜਿਹੜੀ ਬਾਹਰ ਵਿਦੇਸ਼ 'ਚ ਰਹਿੰਦੀ ਹੈ?
ਜੀ ਜੀ ਇਹ ਮਾਤਾ ਜੀ ਜਿਹੜੇ ਨੇ ਇਕੱਲੇ ਹੀ ਇੱਥੇ ਰਹਿੰਦੇ ਨੇ। ਮਾਤਾ ਜੀ ਦੀ ਫੇਰ ਬਾਕੀ ਫੈਮਿਲੀ ਆ, ਬੇਟਾ ਜਿਹੜਾ ਹੈ ਉਹ ਵੀ ਬਾਹਰ ਰਹਿੰਦਾ, ਉਹਦੇ ਅੱਗੇ ਬੱਚੇ ਜਿਹੜੇ ਨੇ, ਸਾਰੇ ਜਿਹੜੀ ਫੈਮਿਲੀ ਉਹ ਬਾਹਰ ਹੀ ਹੈਗੀ ਹੈ। ਮਾਤਾ ਜੀ ਇਕੱਲੇ ਇੱਥੇ ਰਹਿੰਦੇ।
ਤੇ ਪਰ ਕੋਈ ਪਰਸਨਲ ਰਾਈਵਲਰੀ ਹੈ ਜੀ ਇੱਧਰ?
ਅਜੇ ਤੱਕ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਜੇਕਰ ਕੋਈ ਵੀ ਇਦਾਂ ਦੀ ਗੱਲ ਸਾਹਮਣੇ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸਿਆ ਜਾਏਗਾ। ਰੂਮ ਤੇ ਇਤਲਾਹ ਮਿਲੀ ਸੀਗੀ ਕਿ ਸਵੇਰੇ ਜੁਝਾਰ ਸਿੰਘ ਐਵਨਿਊ ਗਲੀ ਨੰਬਰ ਇੱਕ ਦੇ ਵਿੱਚ ਜਿਹੜਾ ਹਾਊਸ ਨੰਬਰ ਛੱਬੀ ਦੇ ਬਾਹਰ ਕੋਈ firing ਇਨਸੀਡੈਂਟ ਹੋਇਆ, ਜੋ ਇਹਨਾਂ ਨੂੰ ਰਾਤ ਨਹੀਂ ਪਤਾ ਲੱਗਿਆ। ਮਾਤਾ ਜੀ ਇਕੱਲੇ ਘਰ ਦੇ ਵਿੱਚ ਸੀਗੇ। ਜਦੋਂ ਸਵੇਰੇ ਮੌਕੇ ਤੇ ਪਹੁੰਚੇ ਆ ਤੇ ਆਸ-ਪਾਸ ਦੇ ਜਿਹੜੇ ਆ ਟੈਕਨੀਕਲ ਐਵੀਡੈਂਸ ਤੇ ਜਿਹੜੀ ਆ ਹਿਊਮਨ ਇੰਟੈਲੀਜੈਂਸ ਤੋਂ ਜਿਹੜਾ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ
ਤੇ ਮੈਡਮ, ਕੈਮਰੇ ਦੇ ਵਿੱਚ ਕੀ ਦਿਖਾਈ ਦਿੱਤਾ ਜੀ?
ਅ, ਮੌਕੇ ਤੇ ਜਿਹੜੀ ਹੈਗੀ ਹੈ ਕੋਈ ਸੀਸੀਟੀਵੀ ਫੁਟੇਜ ਜਿਹੜੀ ਅਵੇਲੇਬਲ ਨਹੀਂ ਹੈਗੀ, ਬਟ ਆਸ-ਪਾਸ ਦੇ ਸੀਸੀਟੀਵੀ ਚੈੱਕ ਕਰ ਰਹੇ ਹਾਂ ਤੇ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਜਿਹੜਾ ਦੁਬਾਰਾ ਬਰੀਫ ਕੀਤਾ ਜਾਏਗਾ।
ਕਿੰਨੇ ਨੌਜਵਾਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ ਜੀ?
ਕਿੰਨੇ
ਫਿਲਹਾਲ ਉਹ ਦੱਸਿਆ ਨਾ ਜੀ, ਮੌਕੇ ਦੀ ਕੋਈ ਸੀਸੀਟੀਵੀ ਐਸਾ ਸਾਹਮਣੇ ਆਈ ਨਹੀਂ ਹੈ। ਜੋ ਵੀ ਜਿਹੜੇ ਹਾਲਾਤ ਸਾਹਮਣੇ ਆਉਣਗੇ, ਤੁਹਾਨੂੰ ਦੁਬਾਰਾ ਜਿਹੜਾ ਬਰੀਫ ਕੀਤਾ।
ਮੈਂ ਕ- ਕਿੰਨੇ ਰਾਉਂਡ ਫਾਇਰ ਕੀਤੇ ਗਏ? ਕਿਉਂਕਿ ਵੀਹ ਤੋਂ ਵੱਧ ਨਿਸ਼ਾਨ ਨਜ਼ਰ ਆ ਰਹੇ ਨੇ।
ਅ, ਕਰੀ ਇੱਥੇ ਨੌ ਜਿਹੜੇ ਰੌਂਦ ਨੇ ਉਹ ਫਾਇਰ ਹੋਏ ਨੇ।
ਤੇ ਦੋ ਇਹ ਇਹਨਾਂ ਦੀ ਫੈਮਿਲੀ ਜਿਹੜੀ ਬਾਹਰ ਵਿਦੇਸ਼ 'ਚ ਰਹਿੰਦੀ ਹੈ?
ਜੀ ਜੀ ਇਹ ਮਾਤਾ ਜੀ ਜਿਹੜੇ ਨੇ ਇਕੱਲੇ ਹੀ ਇੱਥੇ ਰਹਿੰਦੇ ਨੇ। ਮਾਤਾ ਜੀ ਦੀ ਫੇਰ ਬਾਕੀ ਫੈਮਿਲੀ ਆ, ਬੇਟਾ ਜਿਹੜਾ ਹੈ ਉਹ ਵੀ ਬਾਹਰ ਰਹਿੰਦਾ, ਉਹਦੇ ਅੱਗੇ ਬੱਚੇ ਜਿਹੜੇ ਨੇ, ਸਾਰੇ ਜਿਹੜੀ ਫੈਮਿਲੀ ਉਹ ਬਾਹਰ ਹੀ ਹੈਗੀ ਹੈ। ਮਾਤਾ ਜੀ ਇਕੱਲੇ ਇੱਥੇ ਰਹਿੰਦੇ।
ਤੇ ਪਰ ਕੋਈ ਪਰਸਨਲ ਰਾਈਵਲਰੀ ਹੈ ਜੀ ਇੱਧਰ?
ਅਜੇ ਤੱਕ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਜੇਕਰ ਕੋਈ ਵੀ ਇਦਾਂ ਦੀ ਗੱਲ ਸਾਹਮਣੇ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸਿਆ ਜਾਏਗਾ।